ਦੋਸਤੋ ਅੱਜ ਨਗਰ ਪੰਚਾਇਤ ਕਮੇਟੀ ਦੀ ਚੋਣ ਨੂੰ ਲੈ ਕੇ ਨਾਮਜ਼ਦਗੀਆਂ ਹੋ ਰਹੀਆਂ ਹਨ ਨਾਮਜ਼ਦਗੀਆਂ ਦਾ ਅੱਜ ਆਖਰੀ ਦਿਨ ਹੈ ਤੇ ਆਮ ਆਦਮੀ ਪਾਰਟੀ ਅਤੇ ਉਹਨਾਂ ਦੇ ਭਾਈਵਾਲਾਂ ਵੱਲੋਂ ਅੱਜ ਕਾਗਜ਼ ਦਾਖਲ ਕੀਤੇ ਗਏ ਇਸ ਮੌਕੇ ਤੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੋਰਮਾਨ ਵੱਲੋਂ ਆਪਣੇ ਇਹਨਾਂ ਉਮੀਦਵਾਰਾਂ ਦੇ ਕਾਗਜ਼ ਦਾਖਲ ਕਰਵਾਏ ਗਏ ਇਸ ਮੌਕੇ ਤੇ ਬੀਬੀ ਇੰਦਰਜੀਤ ਕੁਰਮਾਨ ਅਤੇ ਕਾਮਰੇਡ ਸੰਤੋਖ ਸਿੰਘ ਬਿਲਗਾ ਨੇ ਆਪਣੇ ਵਿਚਾਰ ਮੀਡੀਆ ਸਾਹਮਣੇ ਜਿਹੜੇ ਆ ਪੇਸ਼ ਕੀਤੇ ਆ ਉਹ ਵੀ ਤੁਹਾਨੂੰ ਸੁਣਾਵਾਂਗੇ ਇਸ ਤੋਂ ਪਹਿਲਾਂ ਇਸ ਧਰਵਲੋਂ ਇਤਿਹਾਸਕ ਗੁਰੂ ਘਰ ਸ੍ਰੀ ਗੁਰੂ ਅਰਜਨ ਦੇਵ ਜੀ ਵਿਖੇ ਨਤਮਸਤਕ ਹੋ ਕੇ ਇਹ ਇੱਥੇ ਇਹ ਗੁਰੂ ਦਾ ਊਠ ਆਸਰਾ ਲਿਆ ਇਸ ਮੌਕੇ ਤੇ ਅਰਦਾਸ ਕਰਵਾਈ ਗਈ ਹੈ ਕਿ ਇਹ ਜਿੰਨੇ ਵੀ ਉਮੀਦਵਾਰ ਜਿਹੜੇ ਆ ਇਸ ਇਲੈਕਸ਼ਨ ਦੇ ਵਿੱਚ ਚੋਣ ਮદાન ਵਿੱਚ ਨਹੀਂ ਉਹਨਾਂ ਨੂੰ ਵਾਇਗੁਰ ਤੰਦਰੁਸਤੀ ਬਖਸ਼ੇ ਤੇ ਇਹ ਉਸ ਵੇਲੇ ਦੇ ਤੁਹਾਨੂੰ ਦ੍ਰਿਸ਼ ਅਸੀਂ ਦਿਖਾ ਰਹੇ ਹਾਂ ਤੇ ਆਓ ਹੁਣ ਕਾਗਜ਼ ਢਾਕਲ ਕਰਾਉਣ ਤੋਂ ਪਹਿਲਾਂ ਬਿਲਗੇ ਦੀ ਕਿਹੋ ਜਿਹੀ ਰਾਜਨੀਤੀ ਹੋਵੇ ਬਿਲਗੇ ਦੇ ਵਿੱਚ ਕਿਹੋ ਜਿਹੀ ਰਾਜਨੀਤੀ ਚੱਲਦੀ ਹੈ ਬਿਲਗੇ ਦੇ ਵਿੱਚ ਆਮ ਆਦਮੀ ਪਾਰਟੀ ਨੇ ਹੁਣ ਤੱਕ ਕਿਹੜੇ ਕਿਹੜੇ ਕੰਮ ਕੀਤੇ ਹੈ ਔਰ ਕਿਹੜੇ ਕਿਹੜੇ ਨਵੇਂ ਕੰਮ ਕਰਨ ਦਾ ਵਾਅਦਾ ਕਰਦੀ ਹੈ ਆਓ ਇਸ ਮੌਕੇ ਤੇ ਇੰਦਰਜੀਤ ਕੌਰ ਮਾਨ ਨੇ ਕੀ ਕਿਹਾ ਅਤੇ ਕਾਮਰੇਡ ਸੰਤੋਖ ਸਿੰਘ ਬਿਲਗਾ ਨੇ ਬਿਲਗੇ ਦੀ ਰਾਜਨੀਤੀ ਬਾਰੇ ਜਪਵਿਕ ਵਿੱਚ ਕਿਹੋ ਜਿਹੀ ਇੱਥੇ ਰਾਜਨੀਤੀ ਹੋਵੇ 13 ਇਸ ਤਰ ਵੱਲੋਂ ਉਮੀਦਵਾਰ ਜਿਹੜੇ ਖੜੇ ਕੀਤੇ ਆ ਉਹਨਾਂ ਦੇ ਬਾਰੇ ਕੀ ਕਿਹਾ ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਆ ਬਿਲਕੁਲ ਜੀ ਅੱਜ ਆਗਾਜ਼ ਹੋਣ ਜਾ ਰਿਹਾ ਵਿਲਗੇ ਦੀ ਜਿਹੜੀ ਨਗਰ ਪੰਚਾਇਤ ਦੀ ਇਲੈਕਸ਼ਨ ਦੇ ਵਿੱਚ ਅਸੀਂ ਪੇਪਰ ਦਾਖਲ ਕਰਨਾ ਆਏ ਆ ਸਾਰੇ ਕੈਂਡੀਡੇਟਸ ਬੜੀ ਸੋਚ ਸਮਝ ਕੇ ਅ ਔਰ ਜਿਹੜੀ ਸੇਵਾ ਦੇ ਭਾਵਨਾ ਵਾਲੇ ਕੈਂਡੀਡੇਟ ਆ ਉਹ ਚੁਣੇ ਗਏ ਆ ਸਮਾਂ ਲਾ ਕੇ ਚੁਣੇ ਗਏ ਆ ਔਰ ਚੋਣੰਦਾ ਕਰਾਂ ਦੇ ਵਿੱਚੋਂ ਜਿਹੜੇ ਕੈਂਡੀਡੇਟ ਲੈ ਗਏ ਜਿਹੜੇ ਵਿਲਗੇ ਨੂੰ ਸਮਰਪਿਤ ਹੋਣ ਕੱਲ ਨੂੰ ਔਰ ਜਿਵੇਂ ਦਾ ਪਹਿਲਾਂ ਦਾ ਇੱਥੇ ਰੋਂ ਰਿਹਾ ਹਮੇਸ਼ਾ ਕਿ ਤਾਨਾ ਸ਼ਾਹੀ ਧਣਾੜਾਂ ਦਾ ਉੱਚੇ ਘਰਾਂ ਵਾਲਿਆਂ ਦਾ ਉੱਚੇ ਮਹਿਲਾਂ ਮਨਾਰਿਆਂ ਵਾਲਿਆਂ ਦਾ ਰਾਜ ਰਿਹਾ ਬਿਲਗੇ ਦੇ ਵਿੱਚ ਜਿਹਨੇ ਬਿਲਗੇ ਨੂੰ ਬਹੁਤ ਪਿੱਛੇ ਪਾ ਦਿੱਤਾ ਬਹੁਤ ਪਿੱਛੇ ਕਹਿੰਦਾ ਮਤਲਬ ਕਿ ਤੁਸੀਂ 20 25 ਸਾਲ ਜਿਹੜੇ ਹੈਗੇ ਆ ਤੁਸੀਂ ਨੂਰ ਮਹਿਲ ਤਸੀਲ ਫਲੋਰ ਨਾਲੋਂ ਸਾਰੇ ਨਾਲੋਂ ਪਿੱਛੇ ਰਹਿ ਗਏ ਆ ਉਹਦੇ ਖਿਲਾਫ ਅੱਜ ਇੱਕ ਜੰਗ ਸ਼ੁਰੂ ਹੋਣ ਜਾ ਰਹੀ ਆ ਇਹ ਜੰਗ ਜਿਹੜੀ ਆ ਇਹ ਇਹ ਤਾਨਾਸ਼ਾਹੀ ਦੇ ਖਿਲਾਫ ਜੰਗ ਆ ਇਹ ਜੰਗ ਜਿਹੜੀ ਆ ਤਖਤੋਂ ਤਾਜ ਲੈ ਕੇ ਉਨ੍ਹਾਂ ਦਾ ਆਨੰਦ ਮਾਨਣ ਵਾਲੇ ਦੇ ਖਿਲਾਫ ਸੇਵਾ ਭਾਵਨਾ ਵਾਲੇ ਕੈਂਡੀਡੇਟ ਸੇਵਾ ਭਾਵਨਾ ਵਾਲੇ ਲੋਕ ਸੇਵਾ ਭਾਵਨਾ ਦੇ ਨਾਲ ਕੰਮ ਕਰਨ ਵਾਲੇ ਬਿਲਗੇ ਨੂੰ ਸਮਰਪਿਤ ਲੋਕਾਂ ਦੀ ਇੱਕ ਟੀਮ ਤਿਆਰ ਕੀਤੀ ਗਈ ਹੈ ਜਿਹੜੀ ਬਿਲਗੇ ਦੇ ਵਿੱਚ ਇਲੈਕਸ਼ਨ ਲੜੂਗੀ ਮੈਂ ਜਦੋਂ ਤੋਂ ਬਿਲਗੇ ਦੇ ਵਿੱਚ ਕਦਮ ਰੱਖਿਆ ਬਹੁਤ ਤਕਲੀਫ ਹੋ ਰਹੀ ਸੀ ਬਹੁਤ ਮਹਿਸੂਸ ਹੋ ਰਿਹਾ ਸੀ ਕਿ ਕਿਹੋ ਜੀ ਧਰਤੀ ਇਹ ਜਿਹਦਾ 1 ਇੰਚ ਪਵਿੱਤਰ ਧਰਤੀ ਦਾ ਪੰਜਵੇਂ ਪਾਸ਼ਾ ਸਾਹਿਬ ਦੀ ਅਪ ਚੰਦ ਸ਼ੋ ਪ੍ਰਾਪਤ ਕਰਤੀ ਆ ਫਿਰ ਇੱਥੇ ਇੰਨੇ ਵੱਡੇ ਤਾਦਾਦ ਦੇ ਵਿੱਚ ਇੱਕ ਛੋਟੇ ਜਿਹੇ ਨਗਰ ਦੇ ਵਿੱਚ ਇੰਨੀ ਵੱਡੀ ਤਾਦਾਦ ਦੇ ਵਿੱਚ ਫਰੀडम फाइਟਰ ਹੋਏ ਨੇ ਔਰ ਫਰੀडम फाइਟਰਸ ਦੇ ਘਰਾਂ ਦੇ ਵਿੱਚੋਂ ਇੱਕ ਵੀ ਬੰਦਾ ਅੱਜ ਤੱਕ ਅੱਗੇ ਨਹੀਂ ਆਇਆ ਸੇਵਾ ਸੇਵਾ ਦੇ ਲਈ ਜਾਂ ਉਹਨਾਂ ਨੂੰ ਲੈ ਕੇ ਨਹੀਂ ਆਂਦਾ ਕਿ ਆਇਆ ਨਹੀਂ ਕਿਹਾ ਜਾਂ ਉਹਨਾਂ ਦੇ ਮਨ ਦੇ ਵਿੱਚ ਕੀ ਸੀ ਕਿ ਕਿਹੋ ਜਿਹੇ ਲੋਕ ਇੱਥੇ ਰਾਜ ਕਰਦੇ ਆ ਕਿ ਉਹਨਾਂ ਦਾ ਇਹਨਾਂ ਦੇ ਨਾਲ ਖੜੇ ਹੋਣਾ ਵੀ ਬਣਦਾ ਕਿ ਨਹੀਂ ਮੈਨੂੰ ਐ ਲੱਗਦਾ ਕਿ ਉਹ ਆਪਣੇ ਆਪਣੀ ਤوهੀਨ ਸਮਝਦੇ ਹੋਣਗੇ ਕਿ ਅਸੀਂ ਕਿਹਨਾ ਲੋਕਾਂ ਦੇ ਨਾਲ ਜਾ ਕੇ ਰਲਈਏ ਤੇ ਕਿਹਨਾਂ ਦੇ ਨਾਲ ਕੰਮ ਕਰੀਏ ਸੋ ਆਪੋ ਆਪਣੇ ਘਰੀਂ ਬੈਠ ਗਏ ਮੈਨੂੰ ਪਿਛਲੇ 3 ਸਾਲਾਂ ਦੇ ਵਿੱਚ ਇੱਕ ਇਨਸਾਨ 78 ਬੰਦਿਆਂ ਦੇ ਵਿੱਚੋਂ 76 ਫ੍ਰੀडम फाइਟਰਾਂ ਦੇ ਵਿੱਚੋਂ ਇੱਕ ਵੀ ਬੰਦਾ ਸਰਗਰਮ ਰਾਜਨੀਤੀ ਦੇ ਵਿੱਚ ਨਜ਼ਰ ਨਹੀਂ ਆਇਆ ਉਹਦੇ ਕਾਰਨ ਕੀ ਰਹੇ ਜਿਨ੍ਹਾਂ ਦੇ ਘਰਾਂ ਨੇ ਸ਼ਹੀਦੀਆਂ ਪਾਈਆਂ ਜਿਨ੍ਹਾਂ ਨੇ ਸਟਰਗਲ ਕੀਤੀ ਜਿਨ੍ਹਾਂ ਲੋਕਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਹਿੱਸਾ ਲਿਆ ਉਹਨਾਂ ਦੇ ਪਰਿਵਾਰ ਪਿੱਛੇ ਕਿਉਂ ਰਹਿ ਗਏ ਬਹੁਤ ਸਾਰੇ ਕਾਰਨ ਰਹੇ ਹੋਣਗੇ ਮੈਂ ਵੱਡਾ ਕਾਰਨ ਮੰਨਦੀ ਹਾਂ ਕਿ ਉਹ ਜਿਹੋ ਜਿਹੀ ਇੱਥੇ ਤਾਣਾ ਬਾਣਾ ਬੁਣਿਆ ਹੋਇਆ ਬਿਲਗੇ ਦੇ ਵਿੱਚ ਜਿੱਥੇ ਇੱਥੇ ਸਿਰਫ ਆਪੋ ਤਾਂ ਆਪਣੀ ਰਾਜਨੀਤੀ ਆ ਇੱਥੇ ਸਿਰਫ ਮੈਂਦੀ ਰਾਜਨੀਤੀ ਆ ਇੱਥੇ ਸਿਰਫ ਕਲਗੀਆਂ ਦੀ ਰਾਜਨੀਤੀ ਆ ਇੱਥੇ ਸਿਰਫ ਤੇ ਸਿਰਫ ਆਪਣੇ ਸਵਾਰਥਾਂ ਦੀ ਰਾਜਨੀਤੀ ਰਹੀ ਹੈ ਹੁਣ ਤੱਕ ਔਰ ਉਹ ਤੋਂ ਉੱਪਰ ਉੱਠ ਕੇ ਜਿਹੜਾ ਅਸੀਂ ਇੱਥੇ ਦੀ ਮਿਲਗੇ ਦੀ ਤਰੱਕੀ ਤਰੱਕੀ ਅਸੀਂ ਕਿਹਨੂੰ ਮੰਨਦੇ ਆਂ ਤਰੱਕੀ ਅਸੀਂ ਇੱਥੋਂ ਦੇ ਹੈਲਥ ਸਿਸਟਮ ਨੂੰ ਮੰਨਦੇ ਆਂ ਤਰੱਕੀ ਅਸੀਂ ਐਜੂਕੇਸ਼ਨ ਸਿਸਟਮ ਨੂੰ ਮੰਨਦੇ ਆਂ ਤਰੱਕੀ ਅਸੀਂ ਲੋਕਾਂ ਦੇ ਘਰਾਂ ਦੇ ਵਿੱਚ 2-2 ਫੁੱਟ ਪਾਣੀ ਨਹੀਂ ਹਟਾ ਸਕੇ ਇਹ ਬੰਦੇ 77 ਸਾਲਾਂ ਦੇ ਵਿੱਚ ਛੱਪੜ ਨਹੀਂ ਸਾਂਭੇ ਗਏ ਜਿਹੜੇ ਅਸੀਂ ਹੁਣ ਆ ਕੇ ਸਾਂਭੇ ਆਂ ਬਿਲਗੇ ਦੀ ਤਰੱਕੀ ਰੁਕ ਗਈ 20-30 ਸਾਲਾਂ ਤੋਂ ਲਾਰਾ ਲਾਇਆ ਜਾ ਰਿੰਗ ਰੋਡ ਦਾ ਕੰਮ ਨਹੀਂ ਕਰ ਸਕੇ ਜਿਹੜਾ ਸੀ ਸਾਡਾ ਤਕਰੀਬਨ ਸਾਰਾ ਪਾਸ ਹੋ ਗਿਆ ਆਉਣ ਵਾਲੇ ਦਿਨਾਂ ਚ ਅਸੀਂ ਸਟਾਰਟ ਕਰਵਾਵਾਂਗੇ ਸੀਵਰ ਸਿਸਟਮ ਜਿਹੜਾ ਇਸ ਇਸ ਇਤਿਹਾਸਕ ਨਗਰ ਦੇ ਵਿੱਚ ਹੁਣ ਤੱਕ ਹੋ ਜਾਣਾ ਚਾਹੀਦਾ ਸੀ ਨਹੀਂ ਹੋਇਆ ਆਪਾਂ ਉਹ ਕਰ ਰਹੇ ਹਾਂ ਸਾਡੇ ਹੋਰ ਬਹੁਤ ਸਾਰੇ ਮਨੋਰਥ ਨੇ ਅਸੀਂ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨਾ ਚਾਹੁੰਦੇ ਹਾਂ ਤੁਸੀਂ ਦੇਖੋਗੇ ਕੱਲ ਨੂੰ ਕਿ ਜਦੋਂ ਇਹ ਜਿੱਤ ਕੇ ਕੈਂਡੀਡੇਟਸ ਆ ਸਾਰੇ ਆਉਣਗੇ ਕਿਹੋ ਜਿਹਾ ਮੰਜਰ ਹੋਏਗਾ ਬਿਲਗੇ ਦਾ ਕਿਹੋ ਜਿਹਾ ਲੋਕ ਹੋਣਗੇ ਜਿਹੜੇ ਇਸ ਬਿਲਗੇ ਨੂੰ ਚਲਾਉਣਗੇ ਅਸੀਂ ਮੈਨਦੀ ਰਾਜਨੀਤੀ ਨਹੀਂ ਕਰਨੀ ਅਸੀਂ ਸਵਾਰਥਾਂ ਦੀ ਰਾਜਨੀਤੀ ਨਹੀਂ ਕਰਨੀ ਅਸੀਂ ਸਿਰਫ ਸਿਰਫ ਬਿਲਗੇ ਦੇ ਇੱਕ ਇੱਕ ਇਨਸਾਨ ਦੀ ਭਲਾਈ ਵਾਸਤੇ ਉਹਨਾਂ ਦੇ ਬੱਚਿਆਂ ਦੀ ਭਲਾਈ ਵਾਸਤੇ ਨਸ਼ੇ ਦੇ ਖਾਤਮੇ ਵਾਸਤੇ ਨਗਰ ਨੂੰ ਸੋਹਣਾ ਬਣਾਉਣ ਵਾਸਤੇ ਨਗਰ ਦੀ ਹਰ ਇੱਕ ਤਰ੍ਹਾਂ ਦੀ ਤਰੱਕੀ ਲਾਈਬ੍ਰੇਰੀ ਬਣ ਰਹੀ ਹੈ ਤੁਸੀਂ ਦੇਖਦੇ ਹੋਣੇ ਆ ਕਦੀ ਅਜੇ ਤੱਕ ਕਿਸੇ ਨੇ ਸੋਚਿਆ ਸੀ ਕਿ ਇਸ ਨਗਰ ਦੇ ਵਿੱਚ ਰਾਜਨੀਤੀ ਕਿਹੋ ਜਿਹੀ ਚੱਲਦੀ ਹੈ ਇੱਥੇ ਲਾਈਬ੍ਰੇਰੀ ਹੋਣੀ ਚਾਹੀਦੀ ਹੈ ਲਾਈਬ੍ਰੇਰੀ ਤਿਆਰ ਹੋ ਰਹੀ ਹੈ ਬਣ ਰਹੀ ਹੈ ਬਹੁਤ ਸਾਰੀਆਂ ਹੋਰ ਐਸੀਆਂ ਚੀਜ਼ਾਂ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਆਪਾਂ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਸਾਹਮਣੇ ਲੈ ਕੇ ਆਵਾਂਗੇ ਅੱਜ ਮੇਰਾ ਤੁਹਾਨੂੰ ਸਭ ਨੂੰ ਇੱਥੇ ਸਾਡੇ ਜਿੰਨੇ ਕੈਂਡੀਡੇਟ 13 ਕੈਂਡੀਡੇਟ ਅਸੀਂ ਉਤਾਰੇ ਆ ਮੈਦਾਨ ਦੇ ਵਿੱਚ ਸਭ ਨੂੰ ਭਰਪੂਰ ਸਾਥ ਦੇਣ ਵਾਸਤੇ ਮੈਂ ਸਾਰੇ ਨਗਰ ਬਿਲਗੇ ਨੂੰ ਅਪੀਲ ਵੀ ਕਰਦੀ ਆ ਔਰ ਨਾਲ ਦੀ ਨਾਲ ਇੱਕ ਨਵੀਂ ਰਾਜਨੀਤੀ ਬਿਲਗੇ ਦੇ ਵਿੱਚ ਸ਼ੁਰੂ ਕਰਨ ਵਾਸਤੇ ਸਭ ਦੇ ਸਾਥ ਦੀ ਲੋੜ ਆ ਔਰ ਤੁਸੀਂ ਸਾਰੇ ਇਹਨਾਂ ਨੂੰ ਆਪਣਾ ਅਸ਼ੀਰਵਾਦ ਦਿਓ ਸਭ ਨੂੰ ਮੁਬਾਰਕਬਾਦ ਦਿਓ ਇਹ ਚੜ੍ਹਦੀ ਕਲਾ ਦੇ ਵਿੱਚ ਹੋ ਕੇ ਆਪਣਾ ਕੰਮ ਕਰਨ ਤੇ ਆਉਣ ਵਾਲਾ ਸਮਾਂ ਬਿਲਗੇ ਵਾਸਤੇ ਇਤਿਹਾਸਕ ਸਾਬਤ ਹੋਊਗਾ ਸਤਿ ਸ੍ਰੀ ਅਕਾਲ ਅਜੀਤ ਸੰਤੋਖ ਸਿੰਘ ਜੀ ਪਿਛਲੇ 20-25 ਸਾਲ ਤੋਂ ਤੁਸੀਂ ਇੱਕ ਰਾਜਨੀਤੀ ਵਿੱਚੋਂ ਅੱਜ ਮੌਕਾ ਲੜਿਆ ਆਪਣੇ ਨਵੀਂ ਕਮੇਟੀ ਚੋਣ ਲਈ ਕਾਗਜ਼ਾਤ ਅਗਲ ਕਰਨਾ ਹੈ ਇਹਨੂੰ ਕੀ ਕਹਿਣਾ ਚਾਹੁੰਦੇ ਆ ਲੋਕਾਂ ਨੂੰ ਬਿਲਕੁਲ ਦੇਖੋ ਅਸੀਂ ਲਗਭਗ ਜਿਹੜੇ ਸਾਡੇ ਵਿਚਾਰ ਮਿਲਦੇ ਅਸੀਂ ਜਿਹੜੇ ਪਿੰਡ ਨੂੰ ਪ੍ਰੋਗਰੈਸ ਲੀਖਾਂ ਤੇ ਲਿਜਾਣਾ ਚਾਹੁੰਦੇ ਲੋਕ ਅਸੀਂ ਮਿਲ ਕੇ ਇੱਕ ਬਹੁਤ ਵਧੀਆ ਟੀਮ ਜਿਹੀ ਆਓ ਅਤਾਰੀ ਅਮਲਾਨ ਦੇ ਵਿੱਚ ਇਹ ਦੂਜੀ ਗੱਲ ਮੈਡਮ ਹੁਣੀ ਜਿਹੜੀ ਅਸੀਂ ਬਲਗਾ ਇਨੋਵੇਟਿਵ ਕਮੇਟੀ ਪਹਿਲਾਂ ਬਣਾਈ ਸੀ ਉਹਦੇ ਵਿੱਚ ਇੱਕ ਪ੍ਰਪੋਜ਼ਲ ਲਿਆਂਦੀ ਸੀ ਵੀ ਕੋਸ਼ਿਸ਼ ਕਰੀਏ ਬਲਗੇ ਦੇ ਵਿੱਚ ਸਰਬਸੰਮਤੀ ਦੇ ਨਾਲ ਕਮੇਟੀ ਚੁਣੀ ਜਾਵੇ ਅਸੀਂ ਲਗਭਗ ਕੋਸ਼ਿਸ਼ ਵੀ ਕੀਤੀ ਪਰ ਜਿਹੜੇ ਲੋਕ ਅੱਜ ਵੀ ਇੱਥੇ ਕਮੇਟੀ ਤੇ ਬੇਅਸੂਲੇ ਗੱਠਜੋੜ ਕਰਕੇ ਕਬਜ਼ਾ ਕਰਨਾ ਚਾਹੁੰਦੇ ਆ ਉਹ ਸਾਰੀਆਂ ਧਿਰਾਂ ਤਿਆਰ ਸੀ ਉਹਦੇ ਲਈ ਸਹਿਮਤੀ ਲਈ ਵੀ ਸਹਿਮਤੀ ਨਾਲ ਕਮੇਟੀ ਬਣ ਜਾਵੇ ਪਰ ਉਸ ਦਿਨ ਉਹ ਵੀ ਵਿੱਚੋਂ ਮੀਟਿੰਗ ਕਰਕੇ ਭੱਜੇ ਆ ਅੱਜ ਵੀ ਤੁਸੀਂ ਇਹ ਦੇਖੋ ਵੇ ਜਿਹੜਾ ਅਕਾਲੀ ਦਲ ਕਹਿੰਦਾ ਵੀ ਸਾਡਾ ਪੁਰਾਣਾ ਵਿਰਸਾ ਬੜਾ ਲੜਾਕਾ ਹੈ ਮਜ਼ਦੂਰਾਂ ਤੇ ਕਿਸਾਨਾਂ ਲਈ ਅੱਜ ਪਿੰਡ ਦੇ ਉਹਨਾਂ ਦੇ ਲੀਡਰਾਂ ਨੇ ਉਸੇ ਅਕਾਲੀ ਦਲ ਨੂੰ ਕਾਂਗਰਸ ਨੇ ਪੈਰਾਂ ਜਾ ਕੇ ਬਿਠਾ ਲ ਦਿੱਤਾ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਵੇਲੇ ਬਹੁਤ ਵੱਡਾ ਮੌਕਾ ਜਦੋਂ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਵੀ ਬੜਗੇ ਨੂੰ ਕਾਫੀ ਪਹਿਲਾਂ ਸੀਵਰੇਜ ਦੀਆਂ ਗ੍ਰਾਂਟਾਂ ਜਾਂ ਹੋਰ ਗ੍ਰਾਂਟਾਂ ਵੀ ਆਈਆਂ ਬੜਗੇ ਦੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਆ ਮੌਕਾ ਤੇ ਨਾਲ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ 13 ਦੇ 13 ਉਮੀਦਵਾਰ ਅਸੀਂ ਤਾਰੇ ਆ ਕਿਸੇ ਇੱਕ ਤੇ ਵੀ ਉਂਗਲ ਨਹੀਂ ਉੱਠ ਸਕਦੀ ਅੱਜ ਫੇਰ ਇੱਕ ਬੇਨਤੀ ਆ ਸਾਡੀ ਆਮ ਲੋਕਾਂ ਨੂੰ ਵੀ ਰਾਜਨੀਤੀ ਜਿਹੜੀ ਚੱਲ ਰਹੀ ਬਲਕੇ ਦੇ ਵਿੱਚ ਉਸ ਤੋਂ ਥੋੜਾ ਜਿਹਾ ਵੱਖਰਾ ਹੋ ਕੇ ਆਪਾਂ ਜਿਹੜੇ ਇਹ 13 ਉਮੀਦਵਾਰ ਉਤਾਰੇ ਆ ਅਸੀਂ ਇਹ ਪਰਖੇ ਹੋਏ ਉਮੀਦਵਾਰ ਆ ਕੋਈ ਇਦਾਂ ਦੀ ਨਹੀਂ ਗੱਲ ਆਮ ਘਰਾਂ ਦੇ ਵਿੱਚੋਂ ਆ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਆ ਵੀ ਬਾਕੀ ਜਿਹੜੀ ਆ ਗੰਦੀ ਰਾਜਨੀਤੀ ਛੱਡ ਕੇ ਅਸੀਂ ਬੇਨਤੀ ਕਰਦੇ ਇਹਨਾਂ 13 ਦੇ 13 ਉਮੀਦਵਾਰਾਂ ਨੂੰ ਵੋਟ ਪਾ ਕੇ ਜਿਤਾਈਏ ਤਾਂ ਕਿ ਜਿਹੜਾ ਆਪਾਂ ਪਿੰਡ ਆ ਜੋ ਆਪਾਂ ਚਾਹੁੰਦੇ ਆ ਬਾਬੇ ਗੱਲ ਕੀਤੀ ਮੈਡਮ ਹੁਣਾਂ ਨੇ ਦੇਸ਼ ਭਗਤਾਂ ਦੀ ਸੋਚ ਨੂੰ ਇਹ ਦੇਸ਼ ਭਗਤਾਂ ਦੀ ਸੋਚ ਨੂੰ ਤਦਾਈ ਅੱਗੇ ਲਜਾਇਆ ਜਾ ਸਕਦਾ ਇਹ ਜਿਹੜੇ 13 ਦੇ 13 ਉਮੀਦਵਾਰ ਆ ਅਸੀਂ ਅੱਜ ਵੀ ਦਾਵਾ ਕਰਦੇ ਆ ਵੀ ਇਹਦੇ ਵਿੱਚ ਇਹ ਤਕਰੀਬਨ ਕੋਈ ਇਹਦੇ ਵਿੱਚ ਪੋਲਿਟਿਕਲ ਇਦਾਂ ਦਾ ਹੈ ਨਹੀਂ ਉਹ ਲੋਕ ਆ ਜਿਹੜੇ ਦਿਨ ਰਾਤ ਲੋਕਾਂ ਦੇ ਤੁਰੇ ਫਿਰਦੇ ਆ ਦੁਆਰਾ ਫੇਰ ਬੇਨਤੀ ਆ ਸਾਰੇ ਪਿੰਡ ਦੇ ਲੋਕਾਂ ਨੂੰ ਵੀ ਮਤਭੇਦ ਭੁਲਾ ਕੇ ਸਾਰੇ ਇਹਨਾਂ 13 ਦੇ 13 ਉਮੀਦਵਾਰਾਂ ਨੂੰ ਕਾਮਯਾਬ ਕਰੋ ਧੰਨਵਾਦ ਕੀਸੀ ਬਿਲਗਾ نیوز ਆਨਲਾਈਨ ਚੈਨਲ ਸਾਡੇ ਇਸ ਚੈਨਲ ਨੂੰ ਬੱਦ ਬੱਦ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ ਧੰਨਵਾਦ